ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਲਈ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੀ ਸ਼ਰਮਨਾਕ ਹਾਰ ਹੋਈ ਹੈ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵਕੀਲ ਉਮੀਦਵਾਰ ਆਪਣਾ ਹੀ ਸਿਆਸੀ ਕੇਸ ਹਾਰ ਗਏ ਨੇ। ਚੌਥੇ ਨੰਬਰ ਤੇ ਰਹਿ ਗਏ ਨੇ ਪਰਉਪਕਾਰ ਸਿੰਘ ਘੁੰਮਣ, ਜਿਹੜੇ ਕਿ ਆਪਣੀ ਜ਼ਮਾਨਤ ਵੀ ਬਚਾ ਨਹੀਂ ਸਕੇ। ਜ਼ਮਾਨਤ ਜ਼ਬਤ ਹੋ ਗਈ ਆ ਪਰਉਪਕਾਰ ਘੁੰਮਣ ਹੋਰਾਂ ਦੀ। ਲੁਧਿਆਣਾ ਵਾਲਿਆਂ ਨੇ ਅਕਾਲੀ ਦਲ ਦੇ ਵਕੀਲ ਦੀ ਦਲੀਲ ਨਹੀਂ ਸੁਣੀ ਹੈ। ਦੋ ਹਜ਼ਾਰ ਬਾਈ ਚ ਮਹੇਸ਼ਿੰਦਰ ਗਰੇਵਾਲ ਨੂੰ ਦਸ ਹਜ਼ਾਰ ਤੇ ਬਹੱਤਰ ਵੋਟਾਂ ਪਈਆਂ ਸਨ, ਜਦ ਕਿ ਅੱਜ ਦੀ ਤਰੀਕ ਦੇ ਵਿੱਚ ਪਰਉਪਕਾਰ ਘੁੰਮਣ ਸਿਰਫ ਇਕਿਆਸੀ ਸੌ ਤੇ ਅਠਾਨਵੇਂ ਵੋਟਾਂ ਦੇ ਨਾਲ ਹੀ ਚੌਥੇ ਨੰਬਰ ਤੇ ਰਹਿ ਗਏ ਨੇ। ਅਕਾਲੀ ਦਲ ਦੇ ਉਮੀਦਵਾਰ ਦੀ ਇਹ ਸ਼ਰਮਨਾਕ ਹਾਰ ਹੈ। ਦੋ ਹਜ਼ਾਰ ਬਾਈ ਤੋਂ ਵੀ ਇਸ ਹਾਰ ਦੇ ਚਲਦਿਆਂ ਫਾਡੀ ਰਹਿ ਗਿਆ ਹੈ ਸ਼੍ਰੋਮਣੀ ਅਕਾਲੀ ਦਲ। ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਾਂ ਫਿਰ ਉਹਨਾਂ ਦੀ ਲੀਡਰਸ਼ਿਪ ਨੇ ਮਿਹਨਤ ਵਜੋਂ ਕੋਈ ਕਸਰ ਨਹੀਂ ਛੱਡੀ, ਲਗਾਤਾਰ ਲੁਧਿਆਣੇ ਪ੍ਰਚਾਰ ਕਰਦੇ ਰਹੇ, ਪਰ ਸਿਆਸੀ ਮਾਹਿਰਾਂ ਦੀ ਜਾਂ ਫਿਰ ਵਿਦਨ ਅਕਾਲੀ ਦਲ ਕੁਝ ਲੀਡਰਾਂ ਦੀ ਗੱਲ ਮੰਨੀਏ ਤਾਂ ਉਮੀਦਵਾਰ ਦੀ ਚੋਣ ਬਿਲਕੁਲ ਗਲਤ ਹੋਈ ਸੀ। ਬਹੁਗਿਣਤੀ ਲੋਕ ਇਹ ਕਹਿ ਰਹੇ ਸਨ ਕਿ ਪੇਸ਼ੇ ਵਜੋਂ ਇੱਕ ਵਕੀਲ ਵਿਅਕਤੀ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਕਾਮਯਾਬ ਹੋ ਸਕਦਾ ਹੈ, ਪਰ ਅਕਾਲੀ ਦਲ ਨੇ ਜਦੋਂ ਇਸ ਉਮੀਦਵਾਰ ਦੀ ਚੋਣ ਕੀਤੀ, ਉਸ ਉਪਰੰਤ ਵੀ ਬਹੁਗਿਣਤੀ ਸਿਆਸੀ ਮਾਹਿਰ ਇਹੀ ਗੱਲ ਕਹਿੰਦੇ ਸਨ ਕਿ ਉਮੀਦਵਾਰ ਦੀ ਚੋਣ ਗਲਤ ਹੋਈ ਹੈ। ਸ਼ਾਇਦ ਇਹੀ ਕਾਰਨ ਹੈ ਕਿ ਅਕਾਲੀ ਦਲ ਇੱਕ ਵਾਰ ਫੇਰ ਤੋਂ ਫਾਡੀ ਰਹਿ ਗਿਆ। ਚੌਥੇ ਨੰਬਰ ਤੇ ਰਹਿ ਗਿਆ ਹੈ ਅਕਾਲੀ ਦਲ ਦਾ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ। ਔਰ ਇਹ ਵੀ ਪਤਾ ਲੱਗਿਆ ਹੈ ਕਿ ਜਿਹੜੇ ਮਹੇਸ਼ਿੰਦਰ ਗਰੇਵਾਲ ਸਨ, ਉਹਨਾਂ ਦਾ ਪ੍ਰਦਰਸ਼ਨ ਜਿਹੜਾ ਹੈ, ਇਸ ਵਕਤ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਉਹਨਾਂ ਦਾ ਪ੍ਰਦਰਸ਼ਨ, ਬੇਸ਼ੱਕ ਉਹ ਜਿੱਤੇ ਨਹੀਂ ਸਨ, ਪਰ ਉਹਨਾਂ ਦਾ ਪ੍ਰਦਰਸ਼ਨ ਪਰਉਪਕਾਰ ਸਿੰਘ ਘੁੰਮਣ ਤੋਂ ਸ਼ਾਨਦਾਰ ਸੀ। ਉਹਨਾਂ ਨੇ ਇਹਨਾਂ ਤੋਂ ਵੱਧ ਵੋਟਾਂ ਹਾਸਲ ਕੀਤੀਆਂ ਸਨ, ਪਰ ਵਕੀਲ ਸਾਹਿਬ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੇ, ਜਿਹਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫੇਰ ਤੋਂ ਫਾਡੀ ਰਹਿ ਗਿਆ ਹੈ। ਸੰਜੀਵ ਅਰੋੜਾ ਨੇ ਜਿੱਤ ਦਰਜ ਕੀਤੀ ਹੈ, ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਨੇ, ਤੀਜੇ ਨੰਬਰ ਤੇ ਭਾਜਪਾ ਹੈ, ਚੌਥੇ ਨੰਬਰ ਤੇ ਅਕਾਲੀ ਦਲ ਦਾ ਉਮੀਦਵਾਰ ਇਸ ਵਾਰ ਆਇਆ ਹੈ। ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਉਹਨਾਂ ਦੀ ਹੀ ਜਿਹੜੀ ਅਲਾਇੰਸ ਵਾਲੀ ਪਾਰਟੀ ਸੀ ਬੀਜੇਪੀ, ਬੀਜੇਪੀ ਦੇ ਵੱਲੋਂ ਉਹਨਾਂ ਨਾਲੋਂ ਚੰਗਾ ਪ੍ਰਦਰਸ਼ਨ ਕਰਨਾ ਔਰ ਪਰਉਪਕਾਰ ਘੁੰਮਣ ਦੇ ਨਾਲੋਂ ਡਬਲ ਤੋਂ ਵੀ ਵੱਧ ਵੋਟਾਂ ਹਾਸਲ ਕਰਨੀਆਂ, ਇਹ ਅਕਾਲੀ ਦਲ ਦੇ ਲਈ ਹੋਰ ਵੀ ਸ਼ਰਮਨਾਕ ਸਥਿਤੀ ਹੈ ਔਰ ਅਕਾਲੀ ਦਲ ਦੇ ਲਈ ਇਹ ਹੋਰ ਵੀ ਵੱਡੀ ਚੁਣੌਤੀ ਹੈ, ਕਿਉਂਕਿ ਬੀਜੇਪੀ ਨੇ ਪ੍ਰਦਰਸ਼ਨ ਚੰਗਾ ਕਰਕੇ ਅਕਾਲੀ ਦਲ ਨੂੰ ਇਹ ਸੰਕੇਤ ਵੀ ਦਿੱਤਾ ਹੈ ਕਿ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਵੋਟ ਬਰਕਰਾਰ ਹੈ। ਹਾਲਾਂਕਿ ਅਕਾਲੀ ਦਲ ਦੇ ਵੱਲੋਂ ਆਪਣਾ ਉਮੀਦਵਾਰ ਬੀਜੇਪੀ ਤੋਂ ਕਈ ਦਿਨ ਪਹਿਲਾਂ ਉਤਾਰ ਦਿੱਤਾ ਗਿਆ ਸੀ। ਅਕਾਲੀ ਦਲ ਦਾ ਪ੍ਰਚਾਰ ਵੀ ਬੀਜੇਪੀ ਤੋਂ ਕਈ ਗੁਣਾ ਚੰਗਾ ਸੀ, ਪਰ ਇਹਦੇ ਬਾਵਜੂਦ ਬੀਜੇਪੀ ਨੋਮੀਨੇਸ਼ਨ ਫਾਈਲ ਕਰਨ ਦੀ ਅਖੀਰਲੀ ਤਰੀਕ ਤੋਂ ਇੱਕ ਦਿਨ ਪਹਿਲਾਂ ਆਪਣਾ ਉਮੀਦਵਾਰ ਉਤਾਰਦੀ ਹੈ, ਪ੍ਰਚਾਰ ਵੀ ਬਹੁਤੇ ਵੱਡੇ ਪੱਧਰ ਤੇ ਨਹੀਂ ਕਰ ਪਾਉਂਦੀ। ਇਹਦੇ ਬਾਵਜੂਦ ਬੀਜੇਪੀ ਅਕਾਲੀ ਦਲ ਤੋਂ ਚੰਗਾ ਪ੍ਰਦਰਸ਼ਨ ਕਰਦੀ ਹੈ ਔਰ ਬੀਜੇਪੀ ਇਹ ਸਾਬਤ ਕਰ ਦਿੰਦੀ ਹੈ ਨਤੀਜਿਆਂ ਦੇ ਅੰਦਰ ਕਿ ਸ਼ਹਿਰਾਂ ਦੇ ਅੰਦਰ ਭਾਜਪਾ ਦਾ ਆਧਾਰ ਅਕਾਲੀ ਦਲ ਦੇ ਨਾਲੋਂ ਕਿਤੇ ਬਿਹਤਰ ਹੈ। ਤਾਂ ਇਸ ਵੇਲੇ ਦੀ ਅਹਿਮ ਖਬਰ ਹੈ ਕਿ ਅਕਾਲੀ ਦਲ ਆਪਣੀ ਖੁੱਸੀ ਹੋਈ ਸ਼ਾਖ ਨੂੰ ਨਹੀਂ ਬਚਾ ਸਕਿਆ ਤੇ ਇੱਕ ਵਾਰ ਫੇਰ ਤੋਂ ਲੁਧਿਆਣਾ ਵੈਸਟ ਦੀ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦੀ ਸ਼ਰਮਨਾਕ ਹਾਰ ਹੋਈ ਆ।
ਪਰਉਪਕਾਰ ਘੁੰਮਣ ਜਿਹੜੇ ਨੇ, ਵਕੀਲ ਸਾਹਿਬ ਨੇ ਪੇਸ਼ੇ ਵਜੋਂ, ਉਹ ਆਪਣਾ ਸਿਆਸੀ ਕੇਸ ਹਾਰ ਗਏ ਨੇ, ਆਪਣੀ ਜ਼ਮਾਨਤ ਵੀ ਨਹੀਂ ਬਚਾ ਪਾਏ ਪਰਉਪਕਾਰ ਘੁੰਮਣ। ਹਾਲਾਂਕਿ ਉਹਨਾਂ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀਗੇ ਕਿ ਇਹ ਚੋਣ ਦੇ ਵਿੱਚ ਉਹ ਜਿੱਤ ਹਾਸਲ ਕਰਨਗੇ, ਪਰ ਸਮੀਕਰਨ ਜੋ ਸਾਹਮਣੇ ਆਏ ਨੇ, ਅੰਕੜੇ ਜੋ ਸਾਹਮਣੇ ਆਏ ਨੇ, ਨਤੀਜਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਘੁੰਮਣ ਦੀ ਸ਼ਰਮਨਾਕ ਹਾਰ ਹੋਈ ਹੈ। ਤਾਂ ਸੰਜੀਵ ਅਰੋੜਾ ਨੇ ਇਹਦੇ ਵਿੱਚ ਜਿੱਤ ਦਰਜ ਕੀਤੀ ਹੈ। ਭਾਰਤ ਭੂਸ਼ਣ ਆਸ਼ੂ ਤੇ ਬੀਜੇਪੀ ਦੇ ਦਰਮਿਆਨ ਕਰੜਾ ਮੁਕਾਬਲਾ ਚੱਲਦਾ ਰਿਹਾ। ਕੁਝ ਰਾਊਂਡ ਇਹੋ ਜਿਹੇ ਵੀ ਆਏ ਜਦੋਂ ਬੀਜੇਪੀ ਦੂਜੇ ਨੰਬਰ ਤੇ ਵੀ ਆਈ, ਪਰ ਭਾਰਤ ਭੂਸ਼ਣ ਆਸ਼ੂ ਨੂੰ ਤੀਜੇ ਨੰਬਰ ਤੇ ਪਛਾੜਿਆ ਗਿਆ। ਥੋੜੀ ਦੇਰ ਤੱਕ ਇਹ ਸਿਲਸਿਲਾ ਚੱਲਦਾ ਰਿਹਾ, ਪਰ ਉਸ ਉਪਰੰਤ ਜਿਹੜੇ ਆਖਰੀ ਨਤੀਜੇ ਨੇ ਉਹਨਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਦੂਜਾ ਸਥਾਨ ਹਾਸਲ ਕੀਤਾ। ਸੰਜੀਵ ਅਰੋੜਾ ਪਹਿਲੇ ਨੰਬਰ ਤੇ ਆਏ ਨੇ ਤੇ ਉਹਨਾਂ ਨੇ ਆਪਣੀ ਜਿੱਤ ਦਰਜ ਕਰ ਲਈ ਹੈ।